ਲਓ ਜੀ, ਪੰਜ, ਸਵਾ ਪੰਜ, ਸਾਢੇ ਪੰਜ, ਪੌਣੇ ਛੇ, ਛੇ, ਸਵਾ ਛੇ, ਸਾਢੇ ਛੇ, ਪੌਣੇ ਸੱਤ।
ਨਾ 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 ਨਾ, ਏਦਾਂ ਨਹੀਂ ਬਾਈ ਜੀ।
ਹਾਂਜੀ।
ਦੋ, ਸਵਾ ਦੋ, ਢਾਈ, ਪੌਣੇ ਤਿੰਨ, ਤਿੰਨ, ਸਵਾ ਤਿੰਨ, ਸਾਢੇ ਤਿੰਨ, ਪੌਣੇ ਚਾਰ, ਚਾਰ, ਸਵਾ ਚਾਰ, ਸਾਢੇ ਚਾਰ, ਪੌਣੇ ਪੰਜ, ਪੰਜ, ਸਵਾ ਪੰਜ, ਸਾਢੇ ਪੰਜ, ਪੌਣੇ ਛੇ, ਛੇ।
ਆ ਆ
ਅਸੀਂ ਇਹ ਤੁਹਾਡੇ ਤੋਂ ਐਕਸੈਪਟ ਕਰਦੇ ਹਾਂ, ਮੇਰੇ ਜਿੰਨੇ ਵੀ ਵੀਰ ਦੇਖਦੇ ਪਏ ਆ, ਸਾਡਾ ਇੱਥੇ ਇਕੱਠੇ ਹੋ ਕੇ ਬਹਿਣ ਦਾ ਮਕਸਦ ਸਿਰਫ ਅਸੀਂ ਇਕੱਠੇ ਨਹੀਂ ਹੋਣਾ, ਅਸੀਂ ਸਾਰਿਆਂ ਨੂੰ ਇਕੱਠਿਆਂ ਕਰਨਾ।
ਹੂੰ ਤੁਸੀਂ ਵੀ ਹੋਣਾ। ਹੂੰ
ਮੈਂ ਕਹਿੰਦਾ ਹੈਪੀ ਟੂ you ਕਰਾ ਦਿਓ, ਪੂਰੇ ਵਾਲਾ ਮਾਹੌਲ ਥੱਲੇ ਬੰਨ ਦਿਓ ਬਾਈ, ਚੜ੍ਹਾਈ ਕਰ ਦਿਓ ਪੂਰੀ, ਇਸ ਵੀਡੀਓ ਨੂੰ ਉੱਥੇ ਤੱਕ ਪਹੁੰਚਾ ਦਿਓ ਜਿੱਥੇ ਤੱਕ ਤੁਹਾਡੀ ਸਾਡੀ ਸੋਚ ਨਾ ਹੋਵੇ।
ਵਾਹ ਜੀ ਵਾਹ। ਹੂੰ
ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਲਾਈਕ ਐਂਡ ਸ਼ੇਅਰ the button ਤੇ ਅੰਨੀ ਪਾ ਦਿਓ। ਚੰਗਾ ਬਾਈ ਜੀ, ਟਰੱਕ ਭਰ ਕੇ ਮੁਹੱਬਤਾਂ ਦਾ ਇਹਨਾਂ ਨੂੰ ਜਾਣਾ ਚਾਹੀਦਾ।
ਟਰੱਕ ਟਰੱਕ ਭਰ ਭਰ ਕਰ।
ਵੀਰ ਜੀ, Sunil Kataria ਬਾਈ ਆਏ ਆ ਚੜ੍ਹਦੇ Punjab ਤੋਂ ਮੈਨੂੰ ਮਿਲਣ। ਆਉਣ ਵਾਲੇ ਸੌ ਸਾਲ ਬਾਅਦ ਵੀ ਇਹ ਪਿਆਰ ਨੂੰ ਨਹੀਂ ਮੈਂ ਭੁਲਾ ਸਕਦਾ ਜਿਹੜਾ ਇਹਨਾਂ ਨੇ ਮੈਨੂੰ ਦਿੱਤਾ। ਤੇ ਮੈਂ ਦੋ ਲਫ਼ਜ਼ ਕਵਾਂਗਾ ਇਹਨਾਂ ਵਾਸਤੇ।
ਜੀ।
ਸੁਨੀਲ ਸਾਹਿਬ, ਗੱਲ ਮੁੱਕਸੀ ਕਬਰ ਦੀ ਢੇਰੀ ਤੇ, ਤੈਨੂੰ ਜਿਉਂਦਿਆਂ ਯਾਰ ਨਹੀਂ ਭੁੱਲਦੇ।
ਆਹਾ। ਸਲਾਮ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Sunil Kataria ਦਾ ਅਫੀਸ਼ੀਅਲ ਚੈਨਲ ਔਰ ਇਸ ਚੈਨਲ ਦੇ ਉੱਤੇ ਮੁਖ਼ਤਲਿਫ ਪਰਸਨੈਲਿਟੀਜ਼ ਦੇ ਨਾਲ ਅਸੀਂ ਗੱਲਬਾਤ ਤੁਹਾਡੇ ਤੱਕ ਪਹੁੰਚਾ ਰਹੇ ਹਾਂ Lahore ਤੋਂ। ਤੇ ਇਸੇ ਸਿਲਸਿਲੇ ਦੇ ਵਿੱਚ Fruit Mandi ਵਾਲੇ ਉਸਾਮਾ ਮਸੂਦ ਚਿਸ਼ਤੀ ਸਾਹਿਬ ਪਹੁੰਚ ਚੁੱਕੇ ਨੇ। ਰਾਮੇ ਵੀ ਇਹਨਾਂ ਨੂੰ ਕਹਿੰਦੇ ਨੇ, ਉਸਾਮਾ ਮਸੂਦ ਰਾਮੇ।
ਹਾਂਜੀ,
ਠੀਕ ਹੈ ਜੀ। ਤੇ ਉਹ ਮੈਂ ਗੱਲ ਕਹੀ ਸੀ ਤੁਹਾਨੂੰ ਫੋਨ ਤੇ ਵੀ ਚਾਰ, ਸਵਾ ਚਾਰ, ਸਾਢੇ ਚਾਰ, ਪੌਣੇ ਪੰਜ, ਪੰਜ, ਸਾਢੇ ਪੰਜ, ਐਵੇਂ ਹੀ ਹੈ।
ਇਦਾਂ ਹੀ ਆ, ਦੋ, ਸਵਾ ਦੋ, ਢਾਈ ਤੋਂ ਸ਼ੁਰੂ ਹੁੰਦਾ।
ਤੇ ਕਰੋ ਫਿਰ ਬਿਸਮਿਲ੍ਲਾ ਕਰੋ ਇਸੇ ਨਾਲ ਹੀ,
ਅੱਛਾ ਜੀ, ਬਿਸਮਿਲ੍ਲਾ। ਦਸਾਂ ਦੀ ਬੋਲੀ ਪਾ ਦਈਏ ਕਿ ਸਵਾ ਦੀ ਬੋਲੀ ਪਾ ਦਈਏ?
ਜੋ ਤੁਹਾਡਾ ਦਿਲ ਕਰਦਾ।
ਦੋ, ਸਵਾ ਦੋ, ਢਾਈ, ਪੌਣੇ ਤਿੰਨ, ਤਿੰਨ, ਸਵਾ ਤਿੰਨ, ਸਾਢੇ ਤਿੰਨ, ਪੌਣੇ ਚਾਰ, ਚਾਰ।
ਹੂੰ
ਇਹਨਾਂ ਲਫ਼ਜ਼ਾਂ ਦੇ ਨਾਲ ਮੈਨੂੰ ਚੜ੍ਹਦੇ Punjab 'ਚੋਂ ਜਿਹੜੀ ਮੁਹੱਬਤ ਮਿਲੀ ਹੈ ਨਾ ਬਾਈ, ਉਹਦਾ ਮੈਂ ਦੇਣ ਨਹੀਂ ਦੇ ਸਕਦਾ ਕਬਰ ਦੀਆਂ ਕੰਧਾਂ ਤੱਕ।
ਹੂੰ ਵਾਹ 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 ਵਾਹ। ਹਾਏ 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 ਹਾਏ।
ਇਹ ਜਿਹੜੀ ਚੜ੍ਹਦੇ Punjab 'ਚੋਂ ਦਰਿਆਵਾਂ ਰਾਹੀਂ ਰੁੜ ਕੇ ਮਿੱਟੀ ਆਉਂਦੀ ਆ ਲਹਿੰਦੇ Punjab ਦੇ ਵਿੱਚ, ਉਹਨਾਂ ਦੇ ਪੈਰਾਂ ਥੱਲੋਂ ਨਿਕਲ ਕੇ ਸਾਡੇ ਪੈਰਾਂ ਥੱਲੇ ਵੜ ਜਾਂਦੀ ਆ ਨਾ, ਸਾਰਾ ਉਸ ਮਿੱਟੀ ਦਾ ਹੀ ਅਸਰ ਆ।
ਹੂੰ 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 ਹੂੰ
ਸਮਝੇ ਗੱਲ ਨੂੰ? ਤੇ ਇਨਸ਼ਾਅੱਲਾ ਤਾਲਾ ਜਿਹੜੇ ਚੜ੍ਹਦੇ Punjab ਦੇ ਵੀਰ ਸਾਨੂੰ ਦੇਖਦੇ ਆ ਨਾ, ਉਹਨਾਂ ਦੇ ਨਾਲ ਵਫਾ ਨਿਭਾਵਾਂਗੇ ਸਾਰੀ ਜ਼ਿੰਦਗੀ।
ਹੂੰ ਹਾਏ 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 ਹਾਏ।
ਤੇ ਜਿੱਦਾਂ ਜਿੱਦਾਂ ਪਰਦੇ ਚੁੱਕੇ ਗਏ, ਜਿੱਦਾਂ ਜਿੱਦਾਂ ਗਲਤ ਫਹਿਮੀਆਂ ਖਤਮ ਹੁੰਦੀਆਂ ਗਈਆਂ, ਇਸ ਤਰ੍ਹਾਂ ਇਹ ਸਰਕਟ ਜਿਹੜਾ ਸਾਡੇ ਬਜ਼ੁਰਗ ਅੱਡ ਹੋਏ ਸੀਗੇ, ਇਹ ਦੁਬਾਰਾ ਮਿਲਣਗੇ ਇਨਸ਼ਾਅੱਲਾ ਤਾਲਾ ਨਵੀਂ ਨਸਲ ਦੇ ਨਾਲ, ਜਿੱਦਾਂ ਜਿੱਦਾਂ ਤੁਸੀਂ ਆ ਕੇ ਬੈਠੇ ਹੋ ਸਾਡੇ ਕੋਲ।
ਹੂੰ ਹੂੰ ਅੱਛਾ, ਬਿਲਕੁਲ। ਇਹ ਹੁਣ ਰਾਤ ਦੇ ਕੋਈ ਪੌਣੇ ਦੋ ਵੱਜ ਗਏ ਨੇ ਜੀ। ਤੇ ਇਹ ਜਨਾਬ ਮੇਰੇ ਕੋਲ Lahore ਹੋਟਲ ਦੇ ਵਿੱਚ ਆਏ ਨੇ ਸਪੈਸ਼ਲੀ ਇਹਨਾਂ ਸੱਤ ਘੰਟਿਆਂ ਦਾ ਸਫ਼ਰ ਕਰਕੇ, ਤੇ ਬਹੁਤ ਸ਼ੁਕਰੀਆ ਇਸ ਗੱਲ ਲਈ।
ਹਾਂ ਬਿਲਕੁਲ, ਸੱਤ ਘੰਟਿਆਂ ਦਾ ਸਫ਼ਰ ਕਰਕੇ। ਇੱਕ ਲਫ਼ਜ਼ ਮੇਰੇ ਵੀਰ ਨੇ ਕਿਹਾ ਕਿ ਤਾਰੋਂ ਪਾਰ ਆ ਗਏ ਆ ਤੇ ਤੁਹਾਡੀ ਮੁਹੱਬਤ ਦੇ ਵਿੱਚ ਆ ਗਏ ਆ, ਤੇ ਤੁਸੀਂ ਪਹੁੰਚੋ, ਫਲਾਨੀ ਥਾਂ ਤੇ ਬੈਠੇ ਆ।
ਹਾਂ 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 ਹਾਂ
ਸਾਰਾ ਕੰਮ ਛੱਡ ਕੇ ਤੁਹਾਡਾ ਵੀਰ Fruit Mandi ਵਾਲਾ ਹਾਜ਼ਰ ਹੋ ਕੇ ਬਹਿ ਗਿਆ ਬਾਈ ਜੀ। ਮੇਰੇ ਜ਼ਿਲ੍ਹੇ ਮੇਰੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ Bahawalnagar ਦੇ ਵਿੱਚ ਮੇਰੇ ਦੇਖਣ ਵਾਲਿਆਂ, ਮੈਨੂੰ ਘਰ ਵਾਲਿਆਂ ਨੇ ਇੱਜ਼ਤ ਦਿੱਤੀ ਤੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ।
ਬਹੁਤ ਸ਼ੁਕਰੀਆ ਆਉਣ ਲਈ। ਹੂੰ ਹੂੰ
ਕਿ ਬਾਰਡਰੋਂ ਪਾਰ ਮੇਰੇ ਵੀਰ ਆ ਕੇ ਮੈਨੂੰ ਇੱਥੇ ਮੈਨੂੰ ਮਿਲਣ ਆਏ ਬੈਠੇ ਆ, ਮੇਰਾ ਇੰਟਰਵਿਊ ਕਰਨ ਆਏ ਬੈਠੇ ਆ।
ਹੂੰ
ਇਸ Punjab ਦੀਆਂ ਜਿਹੜੀਆਂ ਸਾਂਝੀਆਂ ਗੱਲਾਂ, ਸਾਂਝੀਆਂ ਚੀਜ਼ਾਂ, ਉਹਨਾਂ ਤੇ ਗੱਲਬਾਤ ਕਰਨ ਲਈ ਆਏ ਬੈਠੇ ਆ।
ਹਾਂ, ਬਿਲਕੁਲ। ਮੈਨੂੰ ਹੁਣ ਇਹ ਦੱਸੋ ਉਸਾਮਾ ਸਾਹਿਬ, ਵੈਸੇ ਤਾਂ Fruit Mandi, Fruit Mandi, Fruit Mandi ਹੀ ਮਸ਼ਹੂਰ ਹੈ ਸਾਰੇ ਪਾਸੇ, ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਤੇ।
ਹਾਂਜੀ ਹਾਂਜੀ ਅਲਹਮਦੁਲਿਲਾ ਜੀ।
ਮੈਨੂੰ ਥੋੜਾ ਜਿਹਾ ਆਪਣੇ ਪਰਿਵਾਰ ਬਾਰੇ ਦੱਸੋ, ਤੁਹਾਡਾ ਘਰ ਕਿੱਥੇ ਹੈ ਔਰ ਸ਼ੁਰੂ ਤੋਂ ਤੁਸੀਂ ਇਸ ਪੇਸ਼ੇ 'ਚ ਹੀ ਸੀਗੇ, ਤੁਹਾਡੀ ਤਾਲੀਮ ਕੀ ਹੈ, ਉਹ ਵੀ ਦੱਸਿਓ।
ਇਹ ਮੇਰੇ ਠੀਕ ਹੈ ਜੀ, ਪਹਿਲਾਂ ਤਾਂ ਮੈਂ ਆਪਣਾ ਤਾਰਫ ਮੈਂ ਪਿੱਛੋਂ ਕਰਾਉਣਾ ਨਾ, ਜਿੱਥੋਂ ਜਿੱਥੋਂ ਨਸਲ ਤੁਰੀ ਆ।
ਜੀ, ਕਰਾਓ ਕਰਾਓ ਜੀ।
ਤਹਿਸੀਲ ਨਕੋਦਰ, ਚੱਕ ਆਦਰਾਮਾਨ, ਜ਼ਿਲ੍ਹਾ ਜਲੰਧਰ।
ਹੂੰ ਹੂੰ ਜੀ।
ਤੇ ਸਾਡੇ Punjab ਦੇ ਵਿੱਚ ਲਹਿੰਦੇ ਦੇ ਵਿੱਚ ਤਹਿਸੀਲ ਚਿਸ਼ਤੀਆਂ, ਜ਼ਿਲ੍ਹਾ Bahawalnagar ਦੇ ਵਿੱਚ ਰਿਹਾਇਸ਼ ਹੈ ਸਾਡੀ।
ਹੂੰ ਅੱਛਾ। ਹੂੰ
ਇੱਥੇ ਮੇਰੇ ਵਾਲਦ ਸਾਹਿਬ ਜਦੋਂ ਆਏ, ਦਾਦਾ ਜੀ ਆਏ ਜਦੋਂ, ਆ ਕੇ ਉਹਨਾਂ ਨੇ ਖੇਤੀਬਾੜੀ ਸ਼ੁਰੂ ਕੀਤੀ, ਦਾਦਾ ਜੀ ਨੇ ਆੜ੍ਹਤ ਸ਼ੁਰੂ ਕੀਤੀ, ਵਾਲਦ ਸਾਹਿਬ ਨੂੰ ਨਾਲ ਲਾ ਲਿਆ।
ਹੂੰ ਜੀ। ਹੂੰ ਹੂੰ
ਜੱਦੀ ਪੁਸ਼ਤੀ ਕਹਿ ਲਓ ਕਿ ਉਦੋਂ ਦੀ ਆੜ੍ਹਤ ਮੰਡੀ ਦੀ ਜਿਹੜੀ ਚੱਲ ਰਹੀ ਆ।
ਹੂੰ
ਅਸੀਂ ਫਿਰ ਆਪਣੇ ਵਾਲਦ ਸਾਹਿਬ ਦੇ ਕੰਮ ਨੂੰ ਹੀ ਮਤਲਬ ਕਿ ਸੰਭਾਲਿਆ, ਕਿਉਂਕਿ ਸਾਰੀ ਜ਼ਿੰਦਗੀ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਇੱਕ ਆਪਣਾ ਮੁਕਾਮ ਬਣਾਇਆ।
ਜੀ ਜੀ ਜੀ
ਅਲਹਮਦੁਲਿਲਾ ਚਿਸ਼ਤੀਆਂ ਦੀ ਮੰਡੀ ਦੇ ਸਦਰ ਆ ਵਾਲਦ ਸਾਹਿਬ, ਪ੍ਰੈਜ਼ੀਡੈਂਟ ਆ ਗ੍ਰੀਨ ਮਾਰਕੀਟ ਦੇ, ਤੇ ਉਹਨਾਂ ਦੀ ਮਤਲਬ ਸਾਰੀ ਜ਼ਿੰਦਗੀ ਦੀ ਮਿਹਨਤ ਆ।
ਜੀ, ਪ੍ਰੈਜ਼ੀਡੈਂਟ। ਜੀ ਜੀ। ਹੂੰ
ਅਸੀਂ ਬੀ ਐਸ ਕੀਤਾ ਮੈਂ ਫੈਸਲਾਬਾਦ ਜੀ ਸੀ ਯੂਨੀਵਰਸਿਟੀ ਚੋਂ।
ਜੀ।
ਸਾਨੂੰ ਜਦੋਂ ਬਚਪਨ ਦੇ ਵਿੱਚ ਹੀ ਮੇਰੇ ਪਾਪਾ ਜੀ ਨੇ ਕਹਿ ਦਿੱਤਾ ਸੀ ਕਿ ਪੁੱਤਰ ਜਿੱਥੇ ਤੱਕ ਵੀ ਪੜ੍ਹਨਾ ਚਾਹਵੇਂ ਨਾ ਤੂੰ ਪੜ੍ਹ ਸਕਦਾ ਵਾ, ਖੁੱਲ੍ਹੀ ਛੂਟ ਆ, ਜਿੱਥੇ ਤੱਕ ਬਾਹਰਲੇ ਮੁਲਕਾਂ 'ਚ ਵੀ ਪੜ੍ਹਨਾ ਜਾਣਾ ਪੜ੍ਹਨ ਜਾਣਾ ਤੇ ਤੂੰ ਜਾ ਸਕਦਾ, ਲੇਕਿਨ ਆ ਕੇ ਤੁਸੀਂ ਇਹਨੂੰ ਤਰਜੀਹ ਦੇਣੀ ਆ ਆਪਣੇ ਕੰਮ ਨੂੰ।
ਹੂੰ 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 ਆਪਣੇ ਕੰਮ ਨੂੰ, ਹੂੰ
ਮੈਂ ਤੁਹਾਡੇ ਵਾਸਤੇ ਇਹ ਮਤਲਬ ਕਿ ਕਹਿ ਲਓ ਦੇਗ ਪਕਾ ਰਿਹਾ ਤੇ ਤੁਸੀਂ ਮੁੜ ਕੇ ਬਹਿ ਕੇ ਇਹਦੇ 'ਚ ਕੜਛਾ ਮਾਰਨਾ।
ਹੂੰ ਆਹ ਹਾਂ ਹਾਂ। ਹੂੰ
ਤੇ ਉਹ ਹੁਣ ਅਸੀਂ ਉਹਨੂੰ ਵੀ ਨਾ ਸਾਂਭੀਏ ਤਾਂ ਫਿਰ ਸਾਡੇ ਮੂੰਹ 'ਤੇ ਨਹੀਂ ਪੈਂਦੀ।
ਹੂੰ
ਲਿਹਾਜ਼ਾ ਫਿਰ ਉਸ ਕਰਕੇ ਅਸੀਂ Fruit Mandi ਦੇ ਵਿੱਚ ਹੀ ਆਪਣਾ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਵੀ Fruit Mandi ਨੂੰ ਹੀ ਤਰਜੀਹ ਦਿੱਤੀ।
ਹੂੰ ਹੂੰ
ਇਸ ਕਰਕੇ ਹਰ ਪਾਸੇ Fruit Mandi ਤੇ ਰੱਬ ਨੇ ਰੌਣਕਾਂ ਲਾਤੀਆਂ।
ਤੇ ਇਹ ਇਹ ਆਈਡੀਆ ਕਿਹਦਾ ਸੀ ਕਿ ਆਪਾਂ ਯੂਟਿਊਬ ਚੈਨਲ ਬਣਾਈਏ ਜਾਂ ਸੋਸ਼ਲ ਮੀਡੀਆ ਤੇ ਆਈਏ, ਇਹ ਚੀਜ਼ਾਂ ਸਾਂਝ ਪਾਈਏ?
ਆਈਡੀਆ ਤਾਂ ਭਾਈ ਦੇਖੋ, ਜਿੱਦਾਂ ਹਰ ਬੰਦੇ ਨੂੰ ਸ਼ੌਕ ਹੁੰਦਾ ਆ ਕਿ ਮੈਂ ਸੋਸ਼ਲ ਮੀਡੀਆ 'ਤੇ ਮਸ਼ਹੂਰ ਹੋ ਜਾਵਾਂ, ਮੇਰੇ ਦਿਲ 'ਚ ਵੀ ਸੀਗਾ ਸੋਸ਼ਲ ਮੀਡੀਆ 'ਤੇ ਮਸ਼ਹੂਰ ਹੋਣ ਦਾ।
ਹੂੰ ਹੂੰ
ਮੈਂ ਇੱਕ ਟੀਮ ਬਣਾਈ ਸੀ ਆ ਸੋਸ਼ਲ, ਜਿੱਦਾਂ ਇੱਕ ਨਾ ਮੈਸੇਜ ਦੇਣ ਵਾਸਤੇ ਆਪਣਾ ਅੱਛੇ ਮੈਸੇਜ ਸਟੋਰੀ ਕ੍ਰੀਏਟ ਕਰਦੇ ਸੀਗੇ ਨਾ।
ਅੱਛਾ। ਹੂੰ
ਸਕੂਲ ਦੇ ਦੋਸਤ, ਮੈਂ ਫੈਸਲਾਬਾਦ ਜਦੋਂ ਪੜ੍ਹ ਕੇ ਵਾਪਸ ਗਿਆ ਤੇ ਸਕੂਲ ਦੇ ਦੋਸਤਾਂ ਦੇ ਨਾਲ ਜਨਾਬ ਮੈਂ ਜਾ ਕੇ ਇੱਕ ਟੀਮ ਬਣਾਈ ਤੇ ਉਸ ਟੀਮ ਦੇ ਨਾਲ ਅਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਜੀ। ਹੂੰ
ਛੇ ਮਹੀਨੇ ਲਾਏ ਮੈਂ ਉਸ ਟੀਮ ਦੇ ਨਾਲ, ਕਾਫੀ ਸਾਰੀਆਂ ਵੀਡੀਓਜ਼ ਵੀ ਬਣਾਈਆਂ।
ਅੱਛਾ।
ਲੇਕਿਨ ਇੱਕ ਵਕਤ ਆਇਆ ਕਿ ਮੈਨੂੰ ਮਹਿਸੂਸ ਹੋਇਆ ਕਿ ਜਿਹੜਾ ਮੇਰੇ ਬਾਪ ਦਾ ਤੀਹ ਸਾਲ ਦੀ ਮਿਹਨਤ ਆ, ਉਸ ਕੰਮ ਤੋਂ ਸਾਡੀ ਤਵੱਜੋ ਘਟਦੀ ਪਈ ਆ।
ਹੂੰ ਅੱਛਾ।
ਜੁਮਾ ਜੁਮਾ ਅੱਠ ਦਿਨ ਜਿਸ ਕੰਮ ਨੂੰ ਅਸੀਂ ਦਿੱਤੇ ਆ, ਅਸੀਂ ਸਾਰਾ ਆਪਣਾ ਫੋਕਸ ਉਧਰ ਨੂੰ ਕਰ ਰਹੇ ਹਾਂ।
ਹੂੰ ਹੂੰ
ਤੇ ਉਹਦੇ ਨਾਲ ਫਿਰ ਉਹ ਅਗਰਾਈ ਵੀ ਮੇਰੀ ਬਹੁਤ ਜ਼ਿਆਦਾ ਵੱਧ ਗਈ ਸੀ। ਛੇ ਮਹੀਨੇ ਦੇ ਵਿੱਚ ਜਿਹੜੀ ਰਿਕਵਰੀ ਹੁੰਦੀ ਹੈ ਨਾ, ਸਾਰਾ ਕੁਛ ਮੁੰਸ਼ੀਆਂ 'ਤੇ ਛੱਡਤਾ ਸੀ।
ਹੂੰ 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 ਹੂੰ
ਤੇ ਉਹ ਇਸ ਵਜ੍ਹਾ ਤੋਂ ਨਾ ਮੈਂ ਉਹਨੂੰ ਵਾਈਂਡ ਅਪ ਕਰਕੇ, ਕਲੋਜ਼ ਕਰਕੇ, ਕਿਉਂਕਿ ਮੈਂ ਸਾਰਾ ਖਰਚਾ ਵਗੈਰਾ ਖੁਦ ਕੀਤਾ ਸੀਗਾ ਤੇ ਮੈਂ ਉਹਨੂੰ ਕਲੋਜ਼ ਕਰਤਾ।
ਹੂੰ ਅੱਛਾ।
ਮੇਰੇ ਵਾਲਦ ਸਾਹਿਬ ਨੇ ਦੇਖਿਆ ਕਿ ਮੇਰੇ ਪੁੱਤ ਨੇ ਇੱਕ ਖੁਆਇਸ਼ ਕੀਤੀ, ਇੱਕ ਆਪਣੇ ਮਤਲਬ ਕਿ ਦਮ 'ਤੇ ਕੁਛ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਵਿੱਚ ਹੀ ਸਟਾਪ ਕਰਤਾ।
ਹੂੰ ਹੂੰ ਹੂੰ
ਇੱਕ ਦਿਨ ਮੈਂ ਕੇਲੇ ਦੀ ਗੱਡੀ ਵੇਚ ਕੇ ਉਤਰਿਆ ਫੱਟੇ ਤੋਂ।
ਅੱਛਾ।
ਕੇਲਾ ਵੇਚ ਕੇ, ਤੇ ਮੇਰੇ ਬਾਪੂ ਜੀ ਖੜ੍ਹੇ ਦੇਖਦੇ ਸੀ ਸਾਹਮਣੇ। ਕੋਲ ਆਏ ਮੇਰੇ ਕੋਲ ਤੇ ਇੰਜ ਥਾਪੀ ਮਾਰ ਕੇ ਕਹਿੰਦੇ, ਪੁੱਤਰ, ਜੇ ਤੂੰ ਸੌਦਾ ਵੇਚਦਾ ਮੈਨੂੰ ਸੋਹਣਾ ਲੱਗਦਾ ਤੇ ਪੂਰੀ ਦੁਨੀਆ ਨੂੰ ਲੱਗੇਗਾ, ਇਹਦੀ ਵੀਡੀਓ ਬਣਾ ਕੇ ਪਾ।
ਆਹਾ। ਅੱਛਾ।
ਯਕੀਨ ਕਰੋ, ਮੈਂ ਉਹ ਵੀਡੀਓ ਬਣਾ ਕੇ ਪਾਈ ਹੈ ਰਾਤ ਨੂੰ। ਮੈਂ ਟਿਕਟੌਕ ਤੇ ਪਹਿਲਾਂ ਮੈਂ ਪਾਈ ਸੀ ਨਾ ਰੀਲ ਬਣਾ ਕੇ।
ਹਾਂ, ਇੱਥੇ ਚੱਲਦਾ, ਉਧਰ ਨਹੀਂ ਚੱਲਦਾ ਟਿਕਟੌਕ।
ਅੱਛਾ, ਉਧਰ ਨਹੀਂ ਚੱਲਦਾ ਪਾਰ?
ਹੂੰ, ਨਹੀਂ ਨਹੀਂ।
ਅੱਛਾ, ਇੱਧਰ ਚੱਲਦਾ। ਇੱਧਰ ਮੈਂ ਟਿਕਟੌਕ ਤੇ ਉਹ ਰਾਤ ਨੂੰ ਪਾਈ ਹੈ ਤਕਰੀਬਨ ਦਸ ਕੁ ਵਜੇ ਦੇ ਲਾਗੇ।
ਹੂੰ ਹੂੰ
ਤੜਕੇ ਮੈਂ ਚਾਰ ਵਜੇ, ਸਾਢੇ ਚਾਰ ਵਜੇ ਉੱਠ ਜਾਂਦਾ ਮੰਡੀ ਜਾਣ ਲਈ।
ਹੂੰ
ਉੱਠਿਆ ਜਦੋਂ ਮੈਂ, ਦੋ ਲੱਖ ਇਕਵੰਜਾ ਹਜ਼ਾਰ ਲੋਕਾਂ ਨੇ ਉਹ ਦੇਖੀ ਹੋਈ ਸੀ ਪਹਿਲੀ ਵੀਡੀਓ।
ਅੱਛਾ। ਹੂੰ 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 ਉਹਨੇ ਉਹ ਪਹਿਲੇ ਹੀ ਵੀਡੀਓ ਨੇ ਤੁਹਾਡਾ ਹੌਸਲਾ ਵਧਾਤਾ।
ਮਤਲਬ ਕਿ ਅਨਐਕਸਪੈਕਟਿਡ ਮਾਹੌਲ ਹੋ ਗਿਆ। ਮੈਂ ਕਿਹਾ ਹੈਪੀ ਟੂ you ਹੋ ਗਿਆ ਬਾਈ, ਕੰਨਾਂ ਤੀਕਰ ਰਾਜ਼ੀ ਕਰਤਾ।
<laughs>
ਤੇ ਉਹਦੇ ਵਿੱਚ ਤਕਰੀਬਨ ਉੱਨੀ ਹਜ਼ਾਰ ਕਮੈਂਟ ਚੜ੍ਹਦੇ Punjab ਦਾ ਸੀ।
ਅੱਛਾ।
ਪਹਿਲੀ ਵੀਡੀਓ ਸੀ, ਜਿਹਦਾ ਮਤਲਬ ਕਿ ਉਧਰ ਇੰਤਜ਼ਾਰ 'ਚ ਨਹੀਂ ਬੈਠੇ ਸੀ ਚੜ੍ਹਦੇ ਵਾਲੇ ਵੀ ਸਾਡਾ ਵੀਰ ਉਧਰੋਂ ਕੋਈ ਵੀਡੀਓ ਪਾਵੇ ਤੇ ਅਸੀਂ ਇਹਨੂੰ ਫੋਲੋ ਕਰ ਲਈਏ।
ਹੂੰ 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 ਹੂੰ
ਇਸ ਤਰ੍ਹਾਂ ਮਤਲਬ ਕਿ ਮੈਨੂੰ ਬੜੀ ਖੁਸ਼ੀ ਹੋਈ ਰਿਐਕਸ਼ਨ ਦੇਖ ਕੇ ਵੀ ਇੰਨਾ ਰਿਸਪੌਂਸ ਮੇਰੇ ਭਰਾਵਾਂ ਨੇ ਦਿੱਤਾ।
ਹੂੰ
ਉਹ ਗੱਲ ਫਿਰ ਮੈਨੂੰ ਸਮਝ ਆਈ ਬੈਠੇ ਬੈਠੇ ਨੂੰ ਵੀ ਇਹ ਮੇਰਾ ਕੋਈ ਕਮਾਲ ਨਹੀਂ, ਇਹ ਮਾਂ ਬੋਲੀ Punjabi ਦਾ ਅਸਰ ਆ, ਜਿਹੜੀ ਉਧਰ ਖਿੱਚ ਪਈ ਨਾ ਇੱਧਰ ਬੈਠਿਆਂ ਵੀਡੀਓ ਦੇਖ ਕੇ ਹੀ, ਉਹ ਬੋਲੀ ਜਿਹੜੀ ਸਾਡੀ ਉੱਧਰਲੀ ਆ ਤੇ Punjabi ਬੋਲੀ ਆ, ਆਪਾਂ Punjabi ਨੂੰ ਹੀ ਵੈਲਿਊ ਦਿੱਤੀ।
ਹੂੰ ਅਸਰ ਹੈ, ਅਸਰ ਹੈ, ਅਸਰ। ਹੂੰ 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 ਹੂੰ
Punjabi ਦੇ ਵਿੱਚ ਹੀ ਮੈਂ ਵੀਡੀਓ ਬਣਾਉਂਦਾ ਉੱਦਾਂ ਹੀ ਜਿੱਦਾਂ ਹਾਂ।
ਹੂੰ ਹੂੰ ਕਿਉਂਕਿ ਤੁਸੀਂ ਮੈਨੂੰ ਦੱਸਿਆ ਤੁਹਾਡਾ ਇਲਾਕਾ ਕਾਫੀ ਇੱਥੋਂ ਸੱਤ ਅੱਠ ਘੰਟੇ ਦੀ ਡਰਾਈਵ ਹੈ ਤੁਹਾਡੀ, ਤੇ ਤੁਹਾਡਾ Lahore ਆਉਣਾ ਕਿੰਨਾ ਕੁ ਹੁੰਦਾ ਹੈ?
ਹਾਂਜੀ ਹਾਂਜੀ।
ਔਰ ਹੁਣ ਜਦੋਂ ਤੁਸੀਂ ਮੈਨੂੰ ਮਿਲਣ ਆ ਰਹੇ ਸੀ ਤੇ ਤੁਹਾਡੇ ਜ਼ਿਹਨ 'ਚ ਕੁਝ ਮੇਰੇ ਮੁਤਲਕ ਕੁਝ ਚੱਲ ਤਾਂ ਨਹੀਂ ਰਿਹਾ ਸੀ ਕਿ ਕੌਣ ਹੈ, ਕੀ ਹੈ?
ਨਹੀਂ, ਮੈਂ ਤੁਹਾਡੀਆਂ ਵੀਡੀਓਜ਼ ਤਾਂ ਪਹਿਲਾਂ ਨਹੀਂ ਦੇਖੀਆਂ, ਲੇਕਿਨ ਮੈਨੂੰ ਪਤਾ ਸੀਗਾ।
ਹੂੰ ਹੂੰ
ਅੰਜਮ ਭਾਈ ਦੇ ਨਾਲ ਉਦੋਂ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ, ਫਿਰ ਮੈਂ ਮਤਲਬ ਕਿ ਆਈਡੀਆ ਲਾ ਲਿਆ ਕਿ ਕੋਈ ਉੱਧਰੋਂ ਆਏ ਆ।
ਹੂੰ
ਤੇ ਲੇਕਿਨ ਬੜੀ ਖੁਸ਼ੀ ਹੋਈ ਮੈਨੂੰ ਪਤਾ ਲੱਗਿਆ ਜਦੋਂ ਤੁਸੀਂ ਆਪਣਾ ਚੈਨਲ ਵਗੈਰਾ ਦੱਸਿਆ, ਔਰ ਜਿਹੜੇ ਤੁਹਾਡੇ ਨਾਲ ਮਹਿਮਾਨ ਆਏ ਆ, ਜਿਹੜੇ ਸਟਾਰ ਆਏ ਆ, ਤੇ ਸਾਡੀ ਖੁਸ਼ਕਿਸਮਤੀ ਹੈ ਕਿ ਆਪਾਂ ਨੂੰ ਉਹਨਾਂ ਦੇ ਨਾਲ ਮਿਲਣ ਦਾ ਸਾਨੂੰ ਮੌਕਾ ਮਿਲੇਗਾ।
ਹੂੰ ਹੂੰ ਹੂੰ
ਇੱਥੇ ਤੁਹਾਡੇ ਕੋਲ ਆਏ ਆ, ਤੁਸੀਂ ਵੀ ਆਪਣਾ ਸਾਡਾ ਇੰਟਰਵਿਊ ਕਰਦੇ ਪਏ ਆ, ਤੇ ਸਾਨੂੰ ਫਖਰ ਹੈ ਇਸ ਗੱਲ 'ਤੇ, ਖੁਸ਼ੀ ਹੁੰਦੀ ਪਈ ਆ।
ਹੂੰ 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 ਤੇ Lahore ਤੁਹਾਡਾ ਆਉਣਾ ਕਿੰਨਾ ਕੁ ਹੁੰਦਾ ਵੈਸੇ, ਕਿੰਨਾ ਕੁ ਘੁੰਮਦੇ ਹੋ?
ਤਾਂ Lahore ਸਾਡੇ ਕੋਲ ਟਾਈਮ ਜੁਮੇਰਾਤ ਦੀ ਛੁੱਟੀ ਹੈ ਬਸ, ਇੱਕ ਕਹਿ ਲਓ ਕਿ ਸਾਰੇ ਸਾਲ ਦੇ ਵਿੱਚ ਨਾ।
ਕਿਉਂਕਿ ਸਵਾ ਚਾਰ ਤੁਸੀਂ ਦੱਸ ਰਹੇ ਹੋ, ਚਾਰ ਸਵਾ ਚਾਰ ਤੁਸੀਂ ਉੱਠ ਜਾਣਾ ਮੰਡੀ ਵਾਸਤੇ।
ਉਹ ਤਾਂ ਸਾਡੀ ਰੂਟੀਨ ਹੈ ਨਾ ਵੀਰ ਜੀ, ਸਵਾ ਚਾਰ ਵਜੇ ਉੱਠ ਜਾਣਾ ਸੁਬਾਹ ਨੂੰ, ਅਤੇ ਉਸ ਤੋਂ ਬਾਅਦ ਨੌ ਦਸ ਵਜੇ ਤੀਕਰ ਮੰਡੀ, ਉਹ ਤੋਂ ਬਾਅਦ ਬਾਗਾਂ ਦੇ ਵਿੱਚ, ਬਾਗ ਆਪਣੇ ਕੋਲ ਕਿੰਨੂ ਦੇ ਆ, ਕਿੰਨੂ ਦਾ ਸੀਜ਼ਨ ਜਿੰਨੀ ਦੇਰ ਚੱਲਦਾ ਕਿੰਨੂ ਦੇ ਬਾਗਾਂ ਦੇ ਵਿੱਚ।
ਰੂਟੀਨ ਹੈ। ਹੂੰ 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 ਹੂੰ
ਅਗਾਂਹ ਆਪਣਾ ਤਰਬੂਜ਼, ਵਾਟਰਮੈਲਨ ਜਿਹੜਾ ਤਰਬੂਜ਼ ਆਉਣ ਵਾਲਾ ਵਾ, ਦੋ ਸੌ ਸੱਤਰ ਏਕੜ ਤਰਬੂਜ਼ ਦੀ ਕਾਸ਼ਤ ਕੀਤੀ ਹੋਈ ਮੈਲਸੀਆਂ ਦੇ ਵਿੱਚ, ਅਤੇ ਪੂਰੇ Punjab 'ਚ ਹੀ ਤਰਬੂਜ਼ ਵੀ ਭੇਜੀਦਾ, ਕਿੰਨੂ ਵੀ ਆਪਣਾ ਪੂਰੇ Punjab 'ਚ ਹੀ ਜਾਂਦਾ, ਅਤੇ ਕਿੰਨੂ ਤੋਂ ਬਾਅਦ ਉੱਧਰ ਬਿਜ਼ੀ ਹੋ ਜਾਈਦਾ।
ਜੀ ਜੀ। ਹੂੰ ਅੱਛਾ। ਹੂੰ ਅੱਛਾ। ਹੂੰ ਹੂੰ
ਸਾਰਾ ਸਾਲ ਹੀ ਜਿਹੜਾ ਫਰੈਸ਼ ਫਰੂਟ ਆਉਂਦਾ ਵਾ, ਸਾਰੀ ਕਾਸ਼ਤ ਆਪਦੀ ਕਰੀਦੀ ਹੈ।
ਹੂੰ ਅੱਛਾ।
ਅਤੇ ਉਹ ਦੁਕਾਨ ਦਾ ਸਿਸਟਮ ਵੀ ਆਪਣਾ, ਆੜ੍ਹਤ ਦਾ ਵੀ, ਉਸ ਤੋਂ ਆੜ੍ਹਤ ਤੋਂ ਹਟ ਕੇ ਪੂਰੇ Punjab ਦੇ ਵਿੱਚ Lahore ਮੰਡੀ 'ਚ ਵੀ ਆਪਣਾ ਮਾਲ ਆਉਂਦਾ।
ਹੂੰ ਹੂੰ ਹੂੰ
ਅਤੇ ਮੇਰੀ ਤਾਂ ਕੋਸ਼ਿਸ਼ ਹੈ ਕਿ ਮੈਂ ਬਾਰਡਰੋਂ ਪਾਰ ਭੇਜਾਂ। ਹੁਣ ਅੱਵਲ ਕੋਸ਼ਿਸ਼ ਮੇਰੀ ਇਹੀ ਹੈ ਕਿ ਮੈਂ ਆਪਣੇ ਚੜ੍ਹਦੇ ਭਰਾਵਾਂ ਨੂੰ, ਚੜ੍ਹਦੇ Punjab ਵਾਲੇ ਭਰਾਵਾਂ ਨੂੰ ਟਰੱਕਾਂ ਦੇ ਟਰੱਕ ਨੱਕੋ ਨੱਕ ਕਰਕੇ ਭੇਜਾਂ ਫਰੂਟ ਦੇ।
ਆਹ ਅੱਛਾ। ਅੱਛਾ। ਔਰ ਇਹ ਵੀਡੀਓਜ਼ ਬਣਾਉਣ ਤੋਂ ਬਾਅਦ ਆਫ ਕੋਰਸ ਤੁਹਾਡੀ ਪਪੂਲੈਰਿਟੀ ਤਾਂ ਵਧੀ ਵਧੀ, ਮਕਬੂਲੀਅਤ ਹੋਈ ਹੈ, ਪਰ ਨਾਲ ਨਾਲ ਕੰਮ ਦੇ ਵਿੱਚ ਕਿੰਨਾ ਕੁ ਇਜ਼ਾਫਾ ਹੋਇਆ?
ਬੇਸ਼ੱਕ। ਕੰਮ ਦੇ ਵਿੱਚ ਵੀ ਮਾਸ਼ਾਅੱਲਾ ਬਹੁਤ ਇਜ਼ਾਫਾ ਹੋਇਆ ਜੀ। ਅੱਲਾਹ ਤਾਲਾ ਇੱਜ਼ਤ ਦਿੱਤੀ।
ਹੂੰ ਹੂੰ
ਜਿੱਥੇ ਜਿੱਥੇ ਤੀਕਰ ਮਤਲਬ ਕਿ ਕਹਿੰਦੇ ਆ ਜੀ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਜਿੱਥੇ ਤੱਕ ਤੁਹਾਡੀ ਆਵਾਜ਼ ਜਾਂਦੀ ਹੈ, ਉੱਥੇ ਤੱਕ ਤੁਸੀਂ ਕਾਰੋਬਾਰ ਕਰ ਸਕਦੇ ਆ।
ਹੂੰ
ਮੇਰੇ ਅਗਲੇ ਸਟੈਪ ਜਿਹੜੇ ਹੈਗੇ ਆ, ਮਤਲਬ ਕਿ ਕਈ ਬਾਹਰਲੇ ਮੁਲਕਾਂ ਦੇ ਵਿੱਚ ਲੋਕਾਂ ਨਾਲ ਮੇਰੀ ਗੱਲਬਾਤ ਚੱਲਦੀ ਪਈ ਆ।
ਹੂੰ ਐਕਸਪੋਰਟ ਦੇ ਲਈ?
ਸਾਊਦੀਆ ਦੇ ਵਿੱਚ ਇੱਕ, ਹਾਂਜੀ, ਐਕਸਪੋਰਟ ਦੇ ਲਈ ਸਾਊਦੀਆ ਦੀ ਪਾਰਟੀ ਹੈ ਇੱਕ, ਉਹ ਕਹਿੰਦੀ ਹੈ ਕਿ ਐਕਸਪੋਰਟ ਕਰਨੀ ਕਿੰਨੂ, ਕਿਉਂਕਿ ਆਪਣੇ ਕੋਲ ਜਿਹੜੀ ਕਿੰਨੂ ਆ ਸੁਲਤਾਨ ਫਾਰਮ ਦੀ, ਪੰਜ ਲੱਖ ਬੰਦਾ ਗਰੰਟੀ ਦੇ ਸਕਦਾ, ਇੱਦਾਂ ਦਾ ਕਿੰਨੂ ਉਹਨਾਂ ਨੇ ਦੇਖਿਆ ਵੀ ਨਹੀਂ ਹੋਊ।
ਹੂੰ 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 ਚਲੋ, ਇਹ ਤੁਹਾਡੀ ਮਿਹਨਤ ਹੈ, ਇਹ ਤੁਸੀਂ ਚੰਗਾ ਕੰਮ ਕਰ ਰਹੇ ਹੋ।
ਬ ਹਾਂਜੀ, ਤੇ ਲੇਕਿਨ ਅੱਲਾਹ ਤਾਲਾ ਦੀ ਦੇਣ ਆ ਜੀ, ਫਲ ਲਾਉਣਾ ਹੁੰਦਾ ਰੱਬ ਨੇ।
ਔਰ ਮਾਂ ਹੂੰ ਹੂੰ
ਸੋਹਣੀ ਜਿਹੜੀ ਚੀਜ਼ ਆ ਉਹਨੂੰ ਦੇਖ ਕੇ ਬ- ਬੰਦੇ ਦੀ ਵੀਡੀਓ ਦੇ ਵਿੱਚ ਹੀ ਲਾਰ ਨਿਕਲ ਜਾਂਦੀ ਹੈ।
ਹੂੰ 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 ਹੂੰ
ਜਿਹੜੀ ਸੋਹਣੀ ਚੀਜ਼ ਆ ਉਹ ਬਾਹਰਲੇ ਮੁਲਕਾਂ ਵਾਲੇ ਜਦੋਂ ਪਰਦੇਸ ਦੇ ਵਿੱਚ ਬੈਠੇ ਵੀਰ ਆਪਣੇ ਦੇਖਦੇ ਆ, ਜ਼ਿਆਦਾਤਰ ਲੋਕ ਮੇਰੇ ਚੜ੍ਹਦੇ Punjab ਦੇ ਵੀਰ ਆ, ਯੂਰਪ ਕੰਟਰੀਆਂ ਦੇ ਵਿੱਚ ਜਿਹੜੇ ਬੈਠੇ ਆ ਨਾ, ਉਹਨਾਂ ਲੋਕਾਂ ਨੇ ਕਿਹਾ ਕਿ ਵੀਰ ਜੀ ਇਹ ਫਰੂਟ ਜਿਹੜਾ ਤੁਹਾਡੇ ਬਾਗਾਂ ਦਾ ਇਹ ਐਕਸਪੋਰਟ ਕੀਤਾ ਜਾਵੇ ਤੇ ਬੜਾ ਮਜ਼ਾ ਆਵੇ ਤੇ ਇਹ ਉਹ।
ਹੂੰ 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 ਹੂੰ
ਤੇ ਹੁਣ ਇਨਸ਼ਾ ਅੱਲਾਹ ਤਾਲਾ ਅਗਾਂਹ ਨੈਕਸਟ ਹੈ ਕੋਈ ਇੱਕ ਦੋ ਦੋਸਤਾਂ ਨਾਲ ਗੱਲ ਚੱਲ ਰਹੀ, ਉਹ ਆਉਣਗੇ ਇੱਥੇ।
ਹੂੰ ਹੂੰ
ਤੇ ਜਿੱਦਾਂ ਜਿੱਦਾਂ ਵੀ ਅਗਾਂਹ ਹੋਊਗਾ ਸਾਰਾ ਕੁਛ ਨੈੱਟ 'ਤੇ ਪਬਲਿਸ਼ ਕਰਦੇ ਰਵਾਂਗੇ। ਆਪਣਾ ਇੱਕ ਮੇਰੀ ਫੈਮਿਲੀ ਮੈਂ ਸਮਝਦਾ, ਪੰਜ ਸਾਢੇ ਪੰਜ ਲੱਖ ਬੰਦਾ ਮੇਰੇ ਨਾਲ ਜੁੜ ਚੁੱਕਿਆ, ਜਿਹਦੇ ਵਿੱਚੋਂ ਅੱਧਾ ਤਕਰੀਬਨ ਚੜ੍ਹਦੇ Punjab ਦਾ ਅਤੇ ਅੱਧਾ ਮੇਰੇ ਲਹਿੰਦੇ Punjab ਦਾ।
ਹੂੰ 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 ਅੱਛਾ, ਜੋ ਜਿਹੜਾ ਤੁਹਾਡਾ ਅੰਦਾਜ਼ ਹੈ ਜਦੋਂ ਬੋਲੀ ਲਾਉਣ ਦਾ, ਕੀ ਇਹੀ ਅੰਦਾਜ਼ ਹੀ ਅੱਬੂ ਦਾ ਵੀ ਹੈ ਫਿਰ?
ਅਤੇ ਬਿਲਕੁਲ ਜੀ, ਮੇਰੇ ਹਾਂਜੀ, ਮੇਰੇ ਮੇਰੇ ਉਸਤਾਦ ਮੇਰੇ ਵਾਲਿਦ ਹੀ ਹੈ ਜੀ।
ਉਹਨਾਂ ਤੋਂ ਹੀ ਆਇਆ ਤੁਹਾਡੇ ਤੱਕ ਅੰਦਾਜ਼? ਹੂੰ
ਉਹਨਾਂ ਨੇ ਮੈਨੂੰ ਸਿਖਾਇਆ ਅਤੇ ਮਤਲਬ ਜ਼ੀਰੋ ਤੋਂ ਉਹਨਾਂ ਨੇ ਮਤਲਬ ਕਿ ਮੈਨੂੰ ਸਿਖਾਇਆ ਸਾਰਾ।
ਹੂੰ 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 ਹੂੰ
ਉਸ ਤੋਂ ਉਹਨਾਂ ਤੋਂ ਇਲਾਵਾ ਮੈਂ ਕਿਸੇ ਤੋਂ ਵੀ ਮਤਲਬ ਕਿ ਨਹੀਂ ਸਿੱਖਿਆ।
ਹੂੰ ਹੂੰ
ਮੇਰੇ ਵਾਲਿਦ ਸਾਹਿਬ ਦੇ ਮੰਡੀ 'ਚ ਹੋਰ ਵੀ ਸ਼ਾਗਿਰਦ ਨੇ ਅਤੇ ਵੱਡੀ ਉਮਰ ਦੇ ਨੇ ਮਾਸ਼ਾਅੱਲਾ, ਸਾਰੇ ਕਾਮਯਾਬ ਨੇ, ਬਹੁਤ ਰਿਸਪੈਕਟ ਕਰਦੇ ਆ।
ਅੱਛਾ। ਹੂੰ
ਅਤੇ ਮੈਂ ਵੀ ਆਪਣੇ ਵਾਲਿਦ ਕੋਲੋਂ ਹੀ ਸਿੱਖਣਾ ਮਤਲਬ ਕਿ ਬਿਹਤਰ ਸਮਝਿਆ ਸੀ।
ਹੂੰ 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 ਅੱਛਾ।
ਤਿੰਨ ਸਾਲ ਤਕਰੀਬਨ ਮੈਂ ਲਾਏ ਆ ਅਤੇ ਉਸ ਤੋਂ ਬਾਅਦ ਅਲਹਮਦੁਲਿਲਾ ਜਦੋਂ ਦੀ ਵਾਲਿਦ ਸਾਹਿਬ ਨੇ ਇਜਾਜ਼ਤ ਦਿੱਤੀ ਆ, ਉਦੋਂ ਦਾ ਹਰ ਕੰਮ ਸਾਂਭਿਆ ਹੋਇਆ ਜੀ।
ਹੂੰ ਹੂੰ ਔਰ ਸਾਂਝ ਦੇ ਹਵਾਲੇ ਨਾਲ ਜੇ ਗੱਲ ਕਰੀਏ, ਪਹਿਲਾਂ ਵੀ ਤੁਸੀਂ ਚੜ੍ਹਦੇ Punjab ਤੋਂ ਜਾਂ ਜਿਹੜੇ ਐਨ ਆਰ ਆਈਜ਼ ਨੇ ਉਹ ਆਉਂਦੇ ਆ, ਉਹਨਾਂ ਨਾਲ ਮੁਲਾਕਾਤ ਕਰਦੇ ਰਹਿੰਦੇ ਹੋ?
ਹਾਂਜੀ ਹਾਂਜੀ, ਮੇਰੇ ਕੋਲ ਅਮੈਰੀਕਾ ਤੋਂ ਆਏ ਸੀਗੇ ਪਿੱਛੇ ਜਿਹੇ, ਤਕਰੀਬਨ ਮਹੀਨਾ ਕੁ ਹੋ ਗਿਆ, ਹਰਮਨ ਬਾਈ।
ਅੱਛਾ। ਅੱਛਾ।
ਅਤੇ ਹਰਮਨ ਬਾਈ ਆਏ ਸੀ ਸੋਰੀ ਆਸਟ੍ਰੇਲੀਆ 'ਚੋਂ, ਅਤੇ ਅਮੈਰੀਕਾ 'ਚੋਂ ਆਏ ਸੀ ਸੁਖਦੀਪ ਬਾਈ।
ਹੂੰ ਅੱਛਾ।
ਅਤੇ ਦੋ ਤਕਰੀਬਨ ਦਿਨ ਰਹਿ ਕੇ ਗਏ ਇੱਥੇ ਮੇਰੇ ਕੋਲ।
ਹੂੰ ਹੂੰ
ਬੜੀ ਖੁਸ਼ੀ ਹੋਈ ਮੈਨੂੰ। ਹੋਰ ਵੀ ਦੋਸਤਾਂ ਨੇ।
ਕੀ ਮਹਿਸੂਸ ਕੀ ਹੁੰਦਾ ਜਦੋਂ Punjab ਵਾਲੇ ਇਕੱਠੇ ਹੁੰਦੇ ਆ? ਮੈਂ ਚੜ੍ਹਦਾ ਲਹਿੰਦਾ ਨਹੀਂ ਕਹੂੰਗਾ, ਮੈਂ ਕਹੂੰਗਾ Punjab ਵਾਲੇ ਇਕੱਠੇ।
ਲਫ਼ਜ਼ਾਂ ਲਫ਼ਜ਼ਾਂ ਦੇ ਵਿੱਚ ਤਾਂ ਬਿਆਨ ਨਹੀਂ ਕਰ ਸਕਦੇ।
ਹਾਂ।
ਡੈਮੋ ਤੁਸੀਂ ਲੈਣਾ ਤੇ ਬਾਈ ਜੀ ਮੇਰੀ ਉਹ ਵੀਡੀਓ ਕੱਢ ਕੇ ਦੇਖ ਸਕਦੇ ਆ, ਜਿਹਦੇ ਵਿੱਚ ਲੋਕ ਮੁਰੀਦਾਂ ਤਰ੍ਹਾਂ ਉਹਨਾਂ ਦੇ ਮਗਰ ਮਗਰ ਫਿਰਦੇ ਸੀ। ਮੈਨੂੰ ਤਾਂ ਉਹ ਮਿਲਣ ਆਏ ਸੀ ਨਾ, ਮੈਨੂੰ ਤਾਂ ਜਿਹੜੇ ਚਾਅ ਸੀਗੇ ਹੀ ਸੀਗੇ, ਜਿਹੜੇ ਉਹਨਾਂ ਮੰਡੀ ਵਾਲਿਆਂ ਲੋਕਾਂ ਨੂੰ ਚਾਅ ਚੜ੍ਹੇ ਹੋਏ ਸੀ, ਉਹ ਦੇਖ ਕੇ ਹੈਰਾਨ ਹੋ ਗਏ ਸਰਦਾਰ।
ਹੂੰ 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 ਅੱਛਾ।
ਸਰਦਾਰ ਕਹਿੰਦੇ ਆਪਦੇ ਘਰ ਵਾਲਿਆਂ ਨੂੰ ਫੋਨ ਕਰਕੇ ਵੀ ਸਾਰੀ ਜ਼ਿੰਦਗੀ 'ਚ ਸਹੁਰੀ ਦਿਓ ਤੁਸੀਂ ਸਾਨੂੰ ਇੰਨਾ ਪਿਆਰ ਨਹੀਂ ਦਿੱਤਾ ਜਿੰਨਾ ਦੋਵਾਂ ਘੰਟਿਆਂ 'ਚ ਲਹਿੰਦੇ Punjab ਵਾਲਿਆਂ ਨੇ ਦੇ ਦਿੱਤਾ।
ਹੂੰ ਹਾਂ ਹਾਂ
ਇਹ ਮਜ਼ਾਕ ਨਹੀਂ ਕਰਦਾ ਪਿਆ। ਉਹਨਾਂ ਨੇ ਉਦੋਂ ਫੋਨ ਕੀਤਾ ਮੰਡੀ 'ਚ ਬੈਠ ਕੇ ਆਪਣੇ ਪਿੱਛੇ ਵੀ ਭਾਈ ਅਸੀਂ ਤਾਂ ਭੁੱਲੇ ਰਹਿ ਗਏ।
ਹੂੰ ਹੂੰ ਹੂੰ
ਕਹਿੰਦੇ ਕਹਿੰਦਾ ਸਾਨੂੰ ਸਾਰੀ ਜ਼ਿੰਦਗੀ 'ਚ ਸਾਰੇ ਖਾਨਦਾਨ ਵਾਲਿਆਂ ਨੇ ਇੰਨਾ ਪਿਆਰ ਨਹੀਂ ਦਿੱਤਾ ਜਿੰਨਾ ਸਾਨੂੰ ਆਹ ਦੋਵਾਂ ਘੰਟਿਆਂ 'ਚ ਲਹਿੰਦੇ Punjab ਦੇ ਵਿੱਚ ਇੱਕ ਛੋਟੀ ਜਿਹੀ ਮੰਡੀ ਦੇ ਵਿੱਚ ਮਿਲ ਗਿਆ।
ਹੂੰ
ਲੋਕ ਜਿੱਦਾਂ ਪੀਰਾਂ ਨੂੰ ਨਹੀਂ ਚੁੰਮਦੇ ਹੁੰਦੇ, ਏਦਾਂ ਮਤਲਬ ਉਹਨਾਂ ਦੇ ਪਿੱਛੇ ਪਿੱਛੇ, ਤੇ ਪੈਰ ਨਹੀਂ ਸੀ ਲੱਗਦੇ ਲੋਕਾਂ ਦੇ ਥੱਲੇ, ਚਾਅ ਚੜ੍ਹ ਗਏ ਲੋਕਾਂ ਨੂੰ।
ਹੂੰ
ਤੇ ਯਕੀਨ ਕਰੋ, ਮਤਲਬ ਕਿ ਇੱਕ ਸਰਦਾਰ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ।
ਹੂੰ ਹੂੰ ਬਿਲਕੁਲ ਏਦਾਂ ਹੀ ਹੈ।
ਪੱਗ ਬੰਨ੍ਹੀ ਆ ਤੇ ਸਰਦਾਰ ਨੂੰ ਦੇਖ ਕੇ ਪਤਾ ਨਹੀਂ ਉਹਨਾਂ ਨੂੰ ਕਿਹੜੀਆਂ ਗੱਲਾਂ ਯਾਦ ਆ ਜਾਂਦੀਆਂ। ਜਿਹੜੇ ਸਮਾਂ ਕਿ ਜ਼ਿਆਦਾ ਉਮਰ ਦੇ ਲੋਕ ਸੀਗੇ ਨਾ, ਉਹਨਾਂ ਨੂੰ ਤਾਂ ਮਤਲਬ ਸਮਝ ਨਹੀਂ ਆ ਰਹੀ ਸੀ ਵੀ ਇਹਨਾਂ ਨਾਲ ਅਸੀਂ ਕਿੱਦਾਂ ਮਤਲਬ ਕਿ ਇਜ਼ਹਾਰ ਕਰੀਏ।
ਹੂੰ ਹੂੰ ਹੂੰ
ਜਿਹੜੇ ਬਜ਼ੁਰਗ ਲੋਕ ਸੀ, ਜਿਹੜੇ ਹਜੇ ਤੱਕ ਹਯਾਤ ਆ, ਉਧਰੋਂ ਵਿਛੜ ਕੇ ਆਏ ਆ, ਤੇ ਉਹ ਕਿਹੜਾ ਵੀ ਉਹਨਾਂ ਦੇ ਦੌਰ ਦੇ ਬਾਬੇ ਆਏ ਸੀਗੇ।
ਹੂੰ ਬਿਲਕੁਲ ਬਿਲਕੁਲ ਹੂੰ ਹੂੰ ਹੂੰ
ਆਏ ਤਾਂ ਆਪਣੀ ਉਮਰ ਦੇ ਮੁੰਡੇ ਸੀਗੇ। ਹਰਮਨ ਬਾਈ ਆਏ ਸੀ, ਸੁਖਦੀਪ ਬਾਈ ਆਏ ਸੀ, ਉਹ ਆਪਣੀ ਉਮਰ ਦੇ ਆ, ਲੇਕਿਨ ਉਹ ਬਜ਼ੁਰਗਾਂ ਨੂੰ ਉਹਨਾਂ ਦੇ ਵਿੱਚ ਪਤਾ ਨਹੀਂ ਕਿਹੜੀਆਂ ਸ਼ਕਲਾਂ ਨਜ਼ਰ ਆਈਆਂ ਤੇ ਬਜ਼ੁਰਗ ਰੋ ਪਏ ਉੱਥੇ, ਤੇ ਉਹਨਾਂ ਨੂੰ ਸਮਝ ਨਾ ਆਵੇ ਅਸੀਂ ਇਹਨਾਂ ਨੂੰ ਕਿੱਦਾਂ ਦੱਸੀਏ ਕਿ ਤੁਹਾਨੂੰ ਨਾਲ ਕਿੰਨੀ ਚਾਹਤ ਹੈ ਸਾਨੂੰ।
ਹੂੰ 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 ਹੂੰ
ਇਸ ਤਰ੍ਹਾਂ ਜੀ ਚੜ੍ਹਦੇ Punjab ਵਾਲਿਆਂ ਦੇ ਨਾਲ ਤਾਂ ਪਿਆਰ ਵੱਧਦਾ ਹੀ ਜਾਂਦਾ, ਗੱਲ ਵੱਧ ਗਈ ਹੈ ਹੁਣ।
ਹੂੰ ਚਲੋ, ਬਹੁਤ ਬਹੁਤ ਸ਼ੁਕਰੀਆ, ਤੁਸੀਂ Fruit Mandi ਵਾਲੇ ਉਸਾਮਾ ਸਾਹਿਬ ਆਏ ਸਾਡੇ ਕੋਲ।
ਨਹੀਂ ਨਹੀਂ, ਅੱਛਾ ਹੁਣ ਮੈਂ ਤੁਹਾਨੂੰ ਭਾਈ ਦਾਵਤ ਦੇ ਕੇ ਜਾ ਰਿਹਾ, ਮੇਰੇ ਚੜ੍ਹਦੇ Punjab ਵਾਲੇ ਵੀਰ ਬਹੁਤ ਚੰਗੀ ਤਰ੍ਹਾਂ ਵਾਕਫ ਆ ਸੁਲਤਾਨ ਫਾਰਮ ਤੋਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਿਆ ਗੱਲਬਾਤ ਕਰਨ। ਹੂੰ
ਸੁਲਤਾਨ ਫਾਰਮ ਦੇ ਵਿੱਚ ਆਓ ਤੇ ਮੇਰੇ India ਵਾਲੇ ਭਰਾਵਾਂ ਨੂੰ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ, ਸੁਲਤਾਨ ਫਾਰਮ ਤੁਸੀਂ ਵੀ ਵਿਜ਼ਿਟ ਕਰਾਓ।
ਬਿਲਕੁਲ। ਮੈਂ ਹੂੰ ਨਹੀਂ ਨਹੀਂ, ਹੁਣ ਤਾਂ ਕਿਉਂਕਿ ਸਾਡੇ ਕੋਲ Lahore ਦਾ ਹੀ ਵੀਜ਼ਾ ਹੈ, ਅਸੀਂ ਇਸ ਤੋਂ ਬਾਹਰ ਜਾ ਨਹੀਂ ਸਕਦੇ।
ਨੈਕਸਟ ਅਗਰ ਅਗਰ ਹੁਣ ਤੁਹਾਡੇ ਕੋਲ ਆ ਹੁੰਦਾ ਤੇ ਹੁਣ ਲਾਜ਼ਮੀ ਕੋਸ਼ਿਸ਼ ਕਰੋ। ਹਾਂਜੀ, ਆਹ ਸੱਚ ਤੁਸੀਂ ਦੱਸਿਆ ਅੱਗੇ,
ਤੇ ਅਗਲੀ ਵਾਰੀ ਜੇ ਮਾਲਕ ਨੇ ਚਾਹਿਆ ਤੇ ਜੀ ਜੀ ਬਿਲਕੁਲ ਬਿਲਕੁਲ, ਅਗਲੀ ਵਾਰੀ ਮਾਲਕ ਨੇ ਚਾਹਿਆ ਤੇ ਵੀਜ਼ਾ ਤੁਹਾਡੀ ਥਾਂ ਦਾ ਜਾਂ ਫੈਸਲਾਬਾਦ ਦਾ, ਹੋਰ ਥਾਵਾਂ ਦਾ ਮਿਲੇਗਾ।
ਤੁਸੀਂ ਵਿਦ ਫੈਮਿਲੀ ਮੇਰੇ ਕੋਲ ਆਓ, ਜਾਂ ਯੂੰ ਨਹੀਂ ਡਾਇਰੈਕਟ ਮੇਰੀ ਥਾਂ ਦਾ।
ਨਹੀਂ ਨਹੀਂ ਜੇ ਨਹੀਂ ਨਹੀਂ ਜੇ ਮਿਲਿਆ।
ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਲਾਈਕ ਐਂਡ ਸ਼ੇਅਰ the button ਤੇ ਅੰਨੀ ਪਾ ਦਿਓ। ਚੰਗਾ ਬਾਈ ਜੀ, ਟਰੱਕ ਭਰ ਕੇ ਮੁਹੱਬਤਾਂ ਦਾ ਇਹਨਾਂ ਨੂੰ ਜਾਣਾ ਚਾਹੀਦਾ ਤੇ ਮੈਨੂੰ ਫੋਨ ਕਰਕੇ ਦੱਸਣ ਕਿ ਬਾਈ ਸਾਨੂੰ ਵਾਕਈ ਮੁਹੱਬਤ ਮਿਲੀ ਆ, ਸਾਡੇ ਕੋਲ ਆਏ ਆ, ਤੇ ਇਹਨਾਂ ਨੂੰ ਹੱਕ ਬਣਦਾ ਆਪਣਾ ਇੰਨਾ ਕਿੰਨਾ ਤਾਂ ਕੁਝ ਨਹੀਂ ਕਰਨਾ।
ਟਰੱਕ ਟਰੱਕ ਭਰ ਭਰ ਕਰ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਤੁਸੀਂ ਆਪ ਵੀ ਫੋਲੋ ਕਰੋ, ਆਪਣੇ ਜਾਣਨ ਵਾਲਿਆਂ ਕੋਲੋਂ ਵੀ ਫੋਲੋ ਕਰਾਓ।
ਹੂੰ
ਮੇਰੀ ਇਹ ਰਿਕੁਐਸਟ ਆ ਮੇਰੇ ਵੀਰਾਂ ਤੋਂ। ਚੰਗਾ ਬਾਈ ਜੀ, ਰੱਬ ਰਾਖਾ, ਅੱਲਾ ਦੇ ਹਵਾਲੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਰੱਬ ਰਾਖਾ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਲਾਮ।